ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਸੱਲੇਆਣਾ ਸਾਹਿਬ, ਪਾਤਸ਼ਾਹੀ ਪਹਿਲੀ ਅਤੇ ਛੇਵੀਂ, ਨਗਰ ਲਸੋਈ। ਨਗਰ ਲਸੋਈ ਦਾ ਇਤਿਹਾਸਕ ਗੁਰਦੁਆਰਾ ਜੀ। ਵਧੀਆ ਡਿਉਢੀ ਬਣੀ ਹੋਈ ਹੈ ਇੱਥੇ।
ਅੱਜ ਦਸਮੀ ਦੇ ਪਵਿੱਤਰ ਦਿਹਾੜੇ ਨੇ ਜੀ।
ਗੁਰਦੁਆਰਾ ਸਾਹਿਬ ਦੇ ਵਿੱਚ ਦੋ ਨਿਸ਼ਾਨ ਸਾਹਿਬ ਲੱਗੇ ਹੋਏ ਨੇ ਜੀ। ਇੱਥੇ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ। ਬਾਹਰਲੇ ਦੇਸ਼ਾਂ ਦੇ ਵਿੱਚ ਵੀ ਸੰਗਤ ਨਾਲ ਜੁੜੀ ਹੋਈ ਹੈ ਜੀ। ਜੇ ਕਿਸੇ ਦੀ ਸੁੱਖ ਵਾਰ ਹੁੰਦੀ ਹੈ ਜੀ ਤਾਂ ਉਹ ਇੱਥੇ
ਤੇ ਹਰ ਇੱਕ ਮਹੀਨੇ ਦਸਮੀ ਭਰਦੀ ਆ, ਬਾਹਰੋਂ ਵੀ ਸੰਗਤ ਆਉਂਦੀ ਆ।
ਆਪਾਂ ਨੇ ਇੱਕ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਇੱਥੇ ਬਾਬਾ ਸੱਲਾ ਰਹਿੰਦਾ ਸੀ, ਜਿਹਨੂੰ ਕੋਹੜ ਸੀ। ਉਸ ਬਾਰੇ ਵੀ ਅੱਜ ਦੱਸਾਂਗੇ, ਪੂਰੀ ਵੀਡੀਓ ਦੇਖਿਓ ਤੁਸੀਂ। ਜਿਨ੍ਹਾਂ ਨੇ ਹਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ। ਬਹੁਤ ਹੀ ਵਧੀਆ ਦਰਬਾਰ ਸਾਹਿਬ ਬਣਿਆ ਹੋਇਆ ਅੰਦਰੋਂ ਜੀ, ਖੁੱਲਾ ਡੁੱਲਾ ਦਰਬਾਰ ਸਾਹਿਬ ਆ। ਬਹੁਤ ਸੰਗਤ ਅੰਦਰ ਬਹਿ ਜਾਂਦੀ ਆ। ਵਾਹਿਗੁਰੂ।
ਕਲਯੁਗ ਕੀ ਸੋਹੀਆ
ਜੁਗ ਜੁਗ ਸਤਿਗੁਰ ਕਰੇ।
ਜੁਗ ਜੁਗ ਸਤਿਗੁਰ ਕਰੇ ਅਵਤਾਰੀ, ਜੁਗ ਜੁਗ ਸਤਿਗੁਰ ਕਰੇ ਅਵਤਾਰੀ, ਤਨ ਬਚਨ ਗੁਰ
ਭੋਰਾ ਸਾਹਿਬ।
ਜਦੋਂ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹਦੇ ਤਾਂ ਉਸ ਵਿੱਚ ਲਿਖਿਆ ਹੁੰਦਾ ਹੈ ਕਿ ਗੁਰੂ ਦੇ ਬੇਅੰਤ ਗੁਣ ਨੇ, ਉਹਨਾਂ ਨੂੰ ਗਿਣਿਆ, ਮਿਣਿਆ, ਤੋਲਿਆ, ਮਾਪਿਆ, ਬੋਲਿਆ ਜਾਂ ਲਿਖਿਆ ਨਹੀਂ ਜਾ ਸਕਦਾ। ਭੱਟ ਸਾਹਿਬਾਨ ਦੇ ਸਵਈਆਂ ਦੇ ਵਿੱਚ ਜ਼ਿਕਰ ਹੈ ਇਸ ਗੱਲ ਦਾ। ਉਹ ਕਹਿੰਦੇ ਨੇ, ਕੋਈ ਸੂਰਜ ਦੀਆਂ ਕਿਰਨਾਂ ਨੂੰ ਗਿਣ ਸਕਦਾ ਹੈ।
ਕੀ ਸਿਫਤ ਕਰੀਏ ਇਸ
ਇਹ ਇਸ ਤਰ੍ਹਾਂ ਦੇ ਕਿਵੇਂ ਦਰਿਆ ਦੇ ਵਿੱਚੋਂ ਡੁਬਕੀ ਲਾ ਕੇ ਤੇ ਉਹਨਾਂ ਨੇ ਇੱਕ ਛੋਟਾ ਜਿਹਾ ਗੜਵਾ ਪਾਣੀ ਦਾ ਕੱਢਿਆ।
ਗੁਰੂ ਕਾ ਅਟੁੱਟ ਲੰਗਰ ਵੀ ਵਰਤਾਇਆ ਜਾਂਦਾ ਹੈ। ਲੰਗਰ ਤਿਆਰ ਕਰਦੀਆਂ ਮਾਈਆਂ, ਸਵੇਰ ਤੋਂ ਹੀ ਮਾਈਆਂ ਲੰਗਰ ਤਿਆਰ ਕਰਨ ਲੱਗ ਜਾਂਦੀਆਂ ਨੇ ਜੀ।
ਉਹ ਪੈਰ ਸੱਚੇ ਪਾਤਸ਼ਾਹ ਗੁਣਾਂ ਨਾਲ ਭਰੇ ਹੋਏ ਨੇ। ਉਹਨਾਂ ਮਹਾਨ ਗੁਣਾਂ ਵਿੱਚੋਂ ਇੱਕ ਸਭ ਤੋਂ ਵੱਡਾ ਗੁਣ ਦੁਨੀਆ 'ਚ ਮੰਨਿਆ ਗਿਆ ਕਿ ਜਿੰਨੇ ਵੀ ਸੂਰਮੇ ਹੁੰਦੇ ਨੇ, ਸੂਰਮੇ ਪਰਉਪਕਾਰੀ ਹੁੰਦੇ ਨੇ।
ਜੋ ਸੰਗਤ ਆਉਂਦੀ ਆ, ਸਾਰੇ ਪ੍ਰਸਾਦਾ ਪਾਣੀ ਛਕ ਕੇ ਜਾਂਦੇ ਨੇ ਜੀ।
ਕਿ ਜਿਹੜਾ ਮੈਦਾਨੀ ਜੰਗ 'ਚ ਲੜਦਾ ਹੈ, ਉਹਦੇ ਤੇ ਗੁੱਸਾ ਹਾਵੀ, ਕ੍ਰੋਧ ਹਾਵੀ ਹੋ ਜਾਂਦਾ ਹੈ।
ਬਹੁਤ ਹੀ ਖੁੱਲ੍ਹਾ ਡੁੱਲਾ ਲੰਗਰ ਹਾਲ ਬਣ ਚੁੱਕਿਆ ਹੁਣ ਜੀ।
ਕ੍ਰੋਧ ਹਾਵੀ ਹੋ ਕਰਕੇ ਉਹਦੇ ਅੰਦਰ ਦ੍ਵੇਸ਼ ਦੀ ਭਾਵਨਾ ਆ ਜਾਂਦੀ।
ਪਹਿਲਾਂ ਛੋਟਾ ਸੀ, ਹੁਣ ਲੰਗਰ ਹਾਲ ਹੋਰ ਬਣਾਇਆ, ਨਵਾਂ ਲੰਗਰ ਹਾਲ ਬਣ ਚੁੱਕਿਆ ਤੇ ਕਾਰ ਸੇਵਾ ਚੱਲ ਰਹੀ ਆ ਨਾਲ ਹਲੇ ਜੀ।
ਉਹ ਦੁਸ਼ਮਣ ਨੂੰ ਦੁਸ਼ਮਣ ਹੀ ਸਮਝਦਾ ਹੈ, ਆਪਣਾ ਨਹੀਂ ਸਮਝਦਾ। ਪਰ ਜਦੋਂ ਗੁਰੂ ਦੀ ਗੱਲ ਆਈ ਤੇ ਇਹ ਗੱਲ ਕਹੀ ਗਈ, ਗੁਰੂ ਮੈਦਾਨੇ ਜੰਗ ਦਾ ਸੂਰਮਾ ਹੈ, ਤੇ ਯਾਦ ਰੱਖਿਓ, ਮੈਦਾਨੇ ਜੰਗ ਵਿੱਚ ਉੱਪਰ ਕ੍ਰੋਧ ਹਾਵੀ ਉਹਦੇ ਤੇ ਉਹ ਕੀ ਹੈ, ਪਰਉਪਕਾਰੀ।
ਫਰਸ਼ ਰਹਿੰਦਾ ਹਲੇ, ਥੱਲਿਓਂ ਲਪਾਈ ਹੋ ਚੁੱਕੀ ਆ, ਫਰਸ਼ ਰਹਿੰਦਾ। ਲੰਗਰ ਹਾਲ ਬਹੁਤ ਹੀ ਖੁੱਲ੍ਹਾ ਬਣ ਚੁੱਕਿਆ।
ਭਾਵ ਉਹਦੇ ਤੇ ਤਲਵਾਰ ਦਾ
ਲੰਗਰ ਛਕਦੀ ਸੰਗਤ।
ਲੰਗਰ ਹਾਲ ਦੇ ਉੱਪਰ ਫਰਸ਼ ਲੱਗ ਰਿਹਾ ਜੀ। ਮਿਸਤਰੀ ਸਾਹਿਬ, ਪ੍ਰਧਾਨ ਸਾਹਿਬ, ਖਜ਼ਾਨਚੀ ਸਾਹਿਬ ਜਾਇਜ਼ਾ ਲੈਂਦੇ ਹੋਏ ਉੱਪਰ ਫਰਸ਼ ਲੱਗ ਰਿਹਾ ਛੱਤ ਦੇ ਉੱਪਰ।
ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਚਉ ਕੁੰਟ ਮਾਨੈ।
ਆਹ ਘੋਲੂਆ ਪਾਤਾ ਅੱਧੇ ਤੇ ਮਿਸਤਰੀ ਨੇ,
ਨਾਮ ਦੀ ਮਹਿਮਾ ਤੇ ਬਚਨ ਪੜਾਂਗੇ ਕਿ ਜਿਹਨੂੰ ਕੋਈ ਵੀ ਨਹੀਂ ਜਾਣਦਾ, ਪਰ ਨਾਮ ਨਾਲ ਜੁੜਿਆ ਹੈ ਤੇ ਨਾਮ ਉਹਦੀ ਪੂਰੇ ਸੰਸਾਰ 'ਚ ਮਹਿਮਾ
ਅੱਧਾ ਫਰਸ਼ ਲੱਗ ਚੁੱਕਿਆ, ਅੱਧਾ ਰਹਿੰਦਾ। ਬਹੁਤ ਹੀ ਵਧੀਆ ਕੰਮ ਕਰਦਾ ਸੁੱਖਾ ਮਿਸਤਰੀ।
ਫਰਸ਼ ਲੱਗ ਰਿਹਾ ਕੋਈ ਲੈਂਟਰ ਦੇ ਉੱਤੇ,
ਪੜ੍ਹਦੇ ਹਾਂ। ਉਹ ਗੋਬਿੰਦ ਗੋਬਿੰਦ ਸੰਗ
ਲਸੋਈ
ਲੰਗਰ ਹਾਲ ਤੇ।
ਨਾਮ ਦੇ ਆਪ ਦਮ ਕੋ ਕਰੋ ਹੋਇਓ ਲਾਖੀਣਾ, ਇਹ ਸੁਣ ਕੇ ਜਾ ਕੋ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡ ਭਾਗਾ।
ਸਾਰਾ ਲੈਂਟਰ ਇਸੇ ਨੇ ਪਾਇਆ।
ਨਾਮ ਕਰਕੇ ਨਾਮਦੇਵ ਸਾਹਿਬ, ਨਾਮ ਕਰਕੇ ਕਬੀਰ ਸਾਹਿਬ, ਨਾਮ ਕਰਕੇ ਸੈਣ ਸਾਹਿਬ, ਨਾਮ ਕਰਕੇ ਰਵਿਦਾਸ ਸਾਹਿਬ ਅਤੇ ਨਾਮ ਕਰਕੇ ਭਗਤ ਧੰਨਾ ਜੀ ਇਸ ਸੰਸਾਰ 'ਚ ਪ੍ਰਸਿੱਧੀ ਹਾਸਲ ਕਰ ਗਏ। ਉਸ ਨਾਮ ਦੀ ਮਹਿਮਾ ਚਾਹੋ ਬਚਨ ਪੜ੍ਹਦੇ ਹਾਂ। ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਉਹ ਚਉ ਕੁੰਟ ਮਾਨੈ।
ਵਾਹ ਵੀ ਮਿਸਤਰੀ, ਪਾਤਾ ਕੋਈ ਆ। ਚੱਲ ਵਧੀਆ।
ਬਾਬਾ ਸੱਲਾ ਜੀ ਸੋਹੀਆਂ ਦੇ ਪਰਿਵਾਰ ਨਾਲ ਸੰਬੰਧ ਰੱਖਦੇ ਸੀ। ਪਹਿਲੇ ਜ਼ਮਾਨੇ 'ਚ ਜਦ ਕਿਸੇ ਨੂੰ ਕੋਹੜ ਹੋ ਜਾਂਦਾ ਸੀ ਤਾਂ ਉਸ ਨੂੰ ਪਿੰਡ ਤੋਂ ਦੂਰ ਕੁੱਲੀ ਬਣਾ ਕੇ ਛੱਡ ਦਿੱਤਾ ਜਾਂਦਾ ਸੀ।
ਸਰੋਵਰ ਦੀ ਮਹੱਤਤਾ
ਉਸ ਕੁੱਲੀ ਦੇ ਵਿੱਚ ਬਾਬਾ ਸੱਲਾ ਵੀ ਰਹਿੰਦਾ ਸੀ।
ਥੋੜਾ ਜਿਹਾ
ਇਸੇ ਤਰ੍ਹਾਂ ਪਿੰਡ ਤੋਂ ਦੂਰ ਜਦੋਂ ਚੌਥੀ ਉਦਾਸੀ ਦੇ ਵਿੱਚ ਗੁਰੂ ਸਾਹਿਬ ਆਏ ਤਾਂ ਉਹਨਾਂ ਦੇ ਬਚਨ ਬਿਲਾਸ ਹੋਏ ਤੇ ਉਹ ਉਸ ਨੂੰ ਕਹਿੰਦੇ ਕਿ ਤੂੰ ਇਸ ਉੱਥੇ ਸੱਪੜੀ ਹੁੰਦੀ ਸੀ ਜਿੱਥੇ ਹੁਣ ਸਰੋਵਰ ਆ, ਤੇ ਸੱਪੜੀ ਦੇ ਵਿੱਚ ਇਸ਼ਨਾਨ ਕਰ ਲਾ। ਤਾਂ ਉਸਨੇ ਇਸ਼ਨਾਨ ਕੀਤਾ ਤੇ ਉਸ ਦਾ ਕੋਹੜ ਦੂਰ ਹੋ ਗਿਆ। ਜਦ ਉਸ ਦਾ ਕੋਹੜ ਦੂਰ ਹੋ ਗਿਆ ਤਾਂ ਬਾਬਾ ਜੀ ਕਹਿੰਦੇ ਅਸੀਂ ਪ੍ਰਸਾਦਾ ਛਕਣਾ ਭਗਤਾ। ਤਾਂ ਉਹ ਪ੍ਰਸਾਦਾ ਲੈਣ ਜਦ ਪਿੰਡ ਗਿਆ ਤਾਂ ਉਸ ਨੂੰ ਕਿਸੇ ਨੇ ਮੂੰਹ ਨਹੀਂ ਲਾਇਆ ਤੇ ਤੈਨੂੰ ਤਾਂ ਕੋਹੜ ਸੀਗਾ ਤੇ ਪ੍ਰਸਾਦਾ ਕਿਸੇ ਨੇ ਬਣਾ ਕੇ ਨਹੀਂ ਦਿੱਤਾ। ਜਦੋਂ ਉਸਨੇ ਆਪਦੀ ਸਾਰੀ ਹਿਸਟਰੀ ਦੱਸੀ ਤਾਂ ਉਸਨੂੰ ਪ੍ਰਸਾ- ਪ੍ਰਸਾਦਾ ਪਾਣੀ ਮਿਲਿਆ ਤੇ ਉਹ ਲੈ ਕੇ ਪਹੁੰਚਿਆ। ਗੁਰੂ ਸਾਹਿਬ ਨੂੰ ਸਰਧਾ ਤੇ ਭਾਵਨਾ ਨਾਲ ਪ੍ਰਸਾਦਾ ਛਕਾਇਆ ਗਿਆ। ਜਦੋਂ ਗੁਰੂ ਸਾਹਿਬ ਜਾਣ ਲੱਗੇ ਤਾਂ ਉਹ ਬਚਨ ਕਰ ਗਏ ਕਿ ਇਸ ਨਗਰ ਦਾ ਕੰਮ ਤਾਂ ਹੋਊਗਾ, ਪਰ ਜਿਸ ਤਰ੍ਹਾਂ ਤੂੰ ਪ੍ਰਸਾਦਾ ਲੇਟ ਲੈ ਕੇ ਆਇਆ ਉਸੇ ਤਰ੍ਹਾਂ ਕੰਮ ਵੀ ਇਸ ਨਗਰ ਦੇ ਲੇਟ ਹੀ ਹੋਇਆ ਕਰਨਗੇ। ਇਸੇ ਤਰ੍ਹਾਂ ਉਹ ਗੁਰੂ ਸਾਹਿਬ ਚਲੇ।